ਬੰਦ ਸੀਵਰੇਜ ਨੂੰ ਤੁਰੰਤ ਖੋਲ੍ਹਣ ਲਈ ਲੋਕਾਂ ਵੱਲੋਂ ਰੋਸ ਪ੍ਰਦਰਸ਼ਨ। ਜਮਸ਼ੇਰ ਰੇਲਵੇ ਕਲੋਨੀ ਵਾਸੀਆਂ ਨੇ ਪਿਛਲੇ ਛੇ ਮਹੀਨਿਆਂ ਤੋਂ ਬੰਦ ਪਏ ਸੀਵਰੇਜ ਨੂੰ ਤੁਰੰਤ ਚਾਲੂ ਕਰਨ ਅਤੇ ਓਵਰਲੋਡ ਟਰਾਲੀਆਂ ਨਾਲ ਟੁੱਟ ਰਹੇ ਮੀਟਰ ਦੇ ਬਕਸੇ, ਗਲੀਆਂ 'ਚ ਖੜ੍ਹੇ ਹੋ ਰਹੇ ਗੰਦੇ ਪਾਣੀ ਵਰਗੀਆਂ ਹੋਰ ਸਮੱਸਿਆਵਾਂ ਕਾਰਨ ਆਵਾਜਾਈ ਰੋਕ ਕੇ ਰੋਸ ਪ੍ਰਦਰਸ਼ਨ ਕੀਤਾ। ਇਸ ਸੰਬੰਧੀ ਕਲੋਨੀ ਵਾਸੀਆਂ ਦਾ ਕਹਿਣਾ ਹੈ ਕਿ ਖਾਲਾ ਬੰਦ ਹੋਣ ਕਾਰਨ ਗਲੀਆਂ ਮੁਹੱਲਿਆਂ ਵਿੱਚ ਗੰਦਾ ਪਾਣੀ ਖੜ੍ਹਾ ਹੋ ਜਾਂਦਾ ਹੈ, ਜਿਸ ਤੋਂ ਪੈਦਾ ਹੋ ਰਹੇ ਮੱਛਰ ਕਾਰਨ ਆਮ ਲੋਕ ਅਤੇ ਬੱਚੇ ਬਿਮਾਰ ਪੈ ਰਹੇ ਹਨ। Jamsher Khas ਤੋਂ Ajit WebTV ਲਈ ਰਾਜ ਕਪੂਰ ਦੀ ਰਿਪੋਰਟ।
ਪਿੰਡ ਜਮਸ਼ੇਰ, ਵਾਰਡ ਨੰਬਰ ਤੋਂ ਵਾਰਡ ਨੰਬਰ ਅੱਠ ਤੋਂ ਮੈਂ ਮੈਂਬਰ ਪੰਚਾਇਤ ਆ ਜੀ। ਅ, ਇਸ ਵਾਰਡ ਦੇ ਵਿੱਚ ਸਟੇਸ਼ਨ ਕਲੋਨੀ ਜਮਸ਼ੇਰ ਸਟੇਸ਼ਨ ਸਾਈਡ ਤੇ ਪੈਂਦੀ ਹੈ। ਉਸ ਕਲੋ- ਕਲੋਨੀ ਦੇ ਵਿੱਚ ਅੱਜ ਤੋਂ ਕੋਈ ਤਕਰੀਬਨ ਪੰਦਰਾਂ ਸਾਲ ਪਹਿਲਾਂ ਪਾਣੀ ਦੀ ਗੰਦੇ ਪਾਣੀ ਨਿਕਾਸੀ ਲਈ ਪਾਈਪ ਪਾਏ ਗਏ ਸੀ, ਜਿਹੜੇ ਕੋਈ ਤਕਰੀਬਨ ਛੇ ਮਹੀਨੇ ਤੋਂ ਇਹ ਪਾਈਪ ਬੰਦ ਹੋਣ ਦਾ ਕਰਕੇ ਪਾਣੀ ਗੰਦੇ ਪਾਣੀ ਦੀ ਨਿਕਾਸੀ ਕੋਈ ਨਹੀਂ ਹੋ ਰਹੀ। ਪਾਣੀ ਲੋਕਾਂ ਦੇ ਘਰਾਂ ਦੇ, ਜਦੋਂ ਬਾਰਿਸ਼ ਵੀ ਪੈਂਦੀ ਆ ਤਾਂ ਵੀ ਜੇ ਸਵੇਰ ਨੂੰ ਪਾਣੀ ਜਦੋਂ ਘਰਾਂ 'ਚ ਵਰਤਦੇ ਆ, ਉਹ ਵੀ ਲੋਕਾਂ ਦੇ ਘਰਾਂ 'ਚ ਗੰਦਾ ਪਾਣੀ ਜਾਂਦਾ, ਜਿਹਦੀ ਕਿ ਬਹੁਤ ਹੀ ਪ੍ਰੋਬਲਮ ਆ। ਅਸੀਂ ਇਹਦੇ ਬਾਰੇ 'ਚ ਇਹ ਸਾਰੇ ਕਲੋਨੀ ਵਾਲੇ ਮੈਂਬਰਾਂ ਨੇ ਵੀ ਇਕੱਠੇ ਹੋ ਕੇ, ਜਿੰਨੇ ਬੰਦੇ ਹੈਗੇ ਸਾਰੇ ਇਕੱਠੇ ਹੋ ਕੇ ਸਰਪੰਚ ਕੋਲ ਵੀ ਜਾ ਕੇ ਰਿਕੁਐਸਟ ਕੀਤੀ, ਕਈ ਦਫਾ ਕੀਤੀ ਹੈ ਇਹ ਪਾਣੀ ਗੰਦਾ ਬਹੁਤ ਮੁਸ਼ਕਲ ਆ ਰਹੀ ਹੈ, ਪਰ ਉਹ ਕੋਈ ਸੁਣਵਾਈ ਨਹੀਂ ਹੋਈ। ਮੈਂਬਰ ਪੰਚਾਇਤ ਦੇ ਤੌਰ ਤੇ ਮੈਂ ਖੁਦ ਉਹਨੂੰ ਆਖਿਆ, ਪਰ ਉਹਦੇ ਬਾਰੇ ਕੋਈ ਸੁਣਵਾਈ ਨਹੀਂ ਹੋਈ। ਇਸ ਕਰਕੇ ਮਜਬੂਰੀ ਬਸ ਇਹ ਲੋਕ ਅ, ਇਹਨਾਂ ਨੇ ਅੱਜ ਇਹ ਇੱਥੇ ਜਾਮ ਲਾਇਆ। ਅਸੀਂ ਚਲੋ ਸਾਰੇ ਇਹ ਜਦੋਂ ਬੰਦਾ ਮਜਬੂਰ ਹੋ ਜਾਂਦਾ ਉਸ ਵੇਲੇ ਇਹੋ ਜਿਹਾ ਕੰਮ ਕਰਦਾ, ਇਸ ਗੱਲ ਦੇ ਅਸੀਂ ਹੱਕ 'ਚ ਨਹੀਂ ਹੈਗੇ, ਪਰ ਜਦੋਂ ਘਰ ਦੇ ਵਿੱਚ ਗੰਦਾ ਪਾਣੀ ਕਿਸੇ ਦੇ ਪਊਗਾ, ਉਹ ਮਜਬੂਰੀ ਨੂੰ ਕੀ ਕਰੂਗਾ? ਇਸ ਕਰਕੇ ਅਸੀਂ ਰਿਕੁਐਸਟ ਕਰਦੇ ਹਾਂ ਵੀ ਕਿਸੇ ਨਾ ਕਿਸੇ ਤਰ੍ਹਾਂ ਇਹਨੂੰ ਸਾਫ਼ ਕਰਵਾ ਕੇ ਪਾਣੀ ਦਾ ਨਿਕਾਸ।
ਸਟੇਸ਼ਨ ਰੋਡ ਤੇ ਸਾਨੂੰ ਬਹੁਤ ਦਿੱਕਤ ਹੈਗੀ ਆ। ਖਾਲਾ ਬੰਦ ਹੋਣ ਦੇ ਕਾਰਨ ਸਾਡੇ ਗਲੀ ਮੁਹੱਲਿਆਂ ਵਿੱਚ ਪਾਣੀ ਵੜਦਾ ਆ। ਇਸ ਕਰਕੇ ਅਸੀਂ ਇਹ ਬੇਨਤੀ ਕਰਦੇ ਆ ਵੀ ਜਲਦੀ ਤੋਂ ਜਲਦੀ ਸੁਣਵਾਈ ਸਾਡੀ ਗੱਲ ਦੀ ਹੋਵੇ। ਅਸੀਂ ਪੰਚਾਇਤ ਕੋਲ ਵੀ ਆ ਮੈਂਬਰ ਖੜ੍ਹੇ ਆ ਸਾਰੇ, ਪੰਚਾਇਤ ਕੋਲ ਵੀ ਦੋ ਤਿੰਨ ਵਾਰੀ ਗਏ, ਉਹ ਗੱਲ ਬਣੀ ਨਹੀਂ। ਮਿਹਰਬਾਨੀ ਕਰਕੇ ਸਾਡੇ ਆਹ ਸੀਵਰ ਜਿਹੜਾ ਬੰਦ ਪਿਆ ਆ ਪੰਜ ਚਾਰ ਮਹੀਨੇ ਤੋਂ, ਇਹਨੂੰ ਚਾਲੂ ਕੀਤਾ ਜਾਵੇ। ਹੋਰ ਗਲੀ ਮੁਹੱਲਿਆਂ ਦਾ ਤੇ ਪਤਾ ਹੀ ਆ, ਨਾਲੀਆਂ ਦਾ ਪਾਣੀ ਜਿਹੜਾ ਮੱਛਰ ਪੈਦਾ ਹੁੰਦਾ ਆ, ਅਸੀਂ ਬਿਮਾਰ ਪਏ ਆ, ਦੁਖੀ ਬੰਦੇ ਆ, ਕੀ ਕਰੀਏ? ਇੱਥੋਂ ਬਹੁਤ ਸਾਰਾ ਸਾਨੂੰ ਪਰੇਸ਼ਾਨੀ ਹੁੰਦੀ ਆ। ਟਰਾਲੀਆਂ ਆਉਂਦੀਆਂ ਜਾਂਦੀਆਂ ਆ, ਉਹ ਆ ਮੀਟਰਾਂ ਦੇ ਵਿੱਚ ਲੱਗਦੀਆਂ ਆ, ਸਾਡੇ ਮੀਟਰ ਖਰਾਬ ਹੋ ਜਾਂਦੇ ਆ, ਸਾਡੇ ਮੀਟਰ ਖਰਾਬ ਹੋ ਜਾਂਦੇ ਆ। ਫਿਰ ਜੇ ਉੱਥੇ ਸ਼ਹਿਰ ਜਾਂਦੇ ਆ, ਉਹ ਕਹਿ ਦਿੰਦੇ ਆ ਸਾਡਾ ਕੀ ਕਸੂਰ ਆ। ਸਾਨੂੰ ਇਸ ਕਰਕੇ ਇਹ ਬੇਨਤੀ ਕੀਤੀ ਜਾਂਦੀ ਆ ਸਰਕਾਰ ਦੇ ਅੱਗੇ। ਅਸੀਂ ਪੰਚਾਇਤ ਵਿੱਚ ਵੀ ਗਏ ਆ, ਕੋਈ ਗੱਲ ਉਹ ਸੁਣਾਈ ਨਹੀਂ ਦਿੱਤੀ। ਹੁਣ ਆ ਫਿਰ ਸਾਨੂੰ ਆ ਕਿੰਨੇ ਚਿਰਾਂ ਤੋਂ ਪਰੇਸ਼ਾਨੀ ਪਈ ਹੋਈ ਆ। ਛੋਟੇ ਛੋਟੇ ਬੱਚੇ ਜਾਂਦੇ ਆ, ਉਹ ਡਿੱਗ ਜਾਂਦੇ ਆ ਪਾਣੀ ਦੇ ਵਿੱਚ। ਫਿਰ ਉੱਥੇ ਬਹੁਤ ਸਾਰੀਆਂ ਹੋਰ ਕਈ ਘਾਟਾਂ ਆ। ਬੁੱਢਾ ਬਜ਼ੁਰਗ ਜਿਹੜਾ ਆ, ਉਹ ਵੀ ਆਪਣਾ ਡਿੱਗ ਜਾਂਦਾ, ਕੋਈ ਸਾਈਕਲ 'ਤੇ ਆ, ਕੋਈ ਪੈਦਲ ਜਾਂਦਾ, ਉਹ ਠੋਕਰ ਲੱਗ ਜਾਂਦੀ, ਡਿੱਗ ਜਾਂਦਾ।
ਮੁਸ਼ਕਲ ਤਾਂ ਸਾਰੀ ਪਾਣੀ ਦੀ ਆ। ਪਾਣੀ ਇੱਥੋਂ ਨਿਕਲਦਾ ਨਹੀਂ ਗਾ, ਸੀਵਰ ਬੰਦ ਪਏ ਆ। ਸੀਵਰਾਂ ਦਾ ਪਾਣੀ ਜਿਹੜਾ ਆ ਉਹ ਨਿਕਲ ਜਾਵੇ ਤੇ ਸਾਨੂੰ ਬਹੁਤ ਸਾਰਾ ਫਾਇਦਾ ਹੋ ਜਾਵੇ। ਹੁਣ ਤਾਂ ਮੱਛਰ ਵੀ ਸਾਨੂੰ ਸਤਾਉਂਦਾ ਬਹੁਤ ਜ਼ਿਆਦਾ, ਬਿਮਾਰੀਆਂ ਘਰਾਂ 'ਚ ਆ ਵੜੀਆਂ, ਦੁਖੀ ਹੋ ਗਿਆ ਮਨ। ਅਸੀਂ ਕਿਹਨੂੰ ਦੱਸੀਏ? ਸਾਡੇ ਇਸ ਪੰਚਾਇਤ ਤੋਂ ਸਿਵਾਏ ਜਾਂ ਆਪਣੇ ਸਾਰਿਆਂ ਨੂੰ ਸਾਡਾ ਤਾਂ ਇਹੀ ਕਹਿਣਾ ਆ, ਲਾਭ ਪ੍ਰਗਟ ਤੱਕ ਵੀ ਅਸੀਂ ਇਹ ਗੱਲ ਨੂੰ ਕੀਤਾ ਸੀ।